ਸਤਿ ਸ੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰਿਓ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਆਪਣਾ ਚੈਨਲ, ਜਿਵੇਂ ਕਿ ਤੁਹਾਨੂੰ ਪਤਾ ਕਿ ਸਾਡੇ ਚੈਨਲ ਦਾ ਨਾਮ ਆ ਤੀਰਥ ਵਰਲਡ, ਤੇ ਤੀਰਥ ਵਰਲਡ ਦੇ ਨਾਲ ਜੁੜੇ ਰਿਹਾ ਕਰੋ ਤੇ ਸਾਡੀ ਵੀਡੀਓ ਨੂੰ ਪਿਆਰ, ਮਾਣ, ਸਨਮਾਨ ਤੇ ਅਦਬ ਦਿਆ ਕਰੋ। ਅਸੀਂ ਤੁਹਾਡਾ ਬਹੁਤ ਹੀ ਅਦਬ, ਸਤਿਕਾਰ, ਮਾਣ ਤੋਂ ਤੁਹਾਨੂੰ ਪਿਆਰ ਕਰਦੇ ਹਾਂ ਤੇ ਤੁਸੀਂ ਸਾਡੇ ਨਾਲ ਚੈਨਲ ਨਾਲ ਜੁੜ ਕੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ, ਤਾਂ ਕਿ ਸਾਨੂੰ ਪਤਾ ਲੱਗ ਸਕੇ ਕਿ ਤੁਸੀਂ ਸਾਡੇ ਤੋਂ ਕੀ ਚਾਹੁੰਦੇ ਤੇ ਅਸੀਂ ਤੁਹਾਨੂੰ ਕਿਸ ਤਰ੍ਹਾਂ ਦੇ ਕੰਟੈਂਟ ਦੇ ਸਕਦੇ ਹਾਂ। ਸੋ ਅੱਜ ਸਾਡਾ ਕੰਟੈਂਟ ਅੱਜ ਦਾ ਤੇ ਦੁਲੈਂਕੜ ਤੇ ਮਾਤਰਾਵਾਂ ਵਾਲੇ ਸ਼ਬਦ ਕੀ ਹੁੰਦੇ ਨੇ ਤੇ ਪੰਜਾਬੀ ਵਿੱਚ ਇਹ ਸ਼ਬਦ ਕਿਵੇਂ ਲਿਖੇ ਜਾਂਦੇ ਨੇ, ਤੇ ਆਪਣੇ ਤੁਹਾਡੇ ਬੱਚਿਆਂ ਨੂੰ ਵੀ ਇਹ ਬਹੁਤ ਸੇਧ ਦੇਣ ਵਾਲੀ ਵੀਡੀਓ ਆ। ਤੇ ਹੁਣ ਤੁਹਾਨੂੰ ਅਸੀਂ ਨੋਟਬੁੱਕ ਤੇ ਲਿਖ ਕੇ ਦਿਖਾਵਾਂਗੇ ਕਿ ਦੁਲੈਂਕੜ ਮਾਤਰਾ ਵਾਲੇ ਸ਼ਬਦ ਕਿਵੇਂ ਲਿਖੇ ਜਾਂਦੇ ਨੇ। ਦੁਲੈਂਕੜ ਮਾਤਰਾ ਵਾਲੇ ਸ਼ਬਦ ਕਿਵੇਂ ਲਿਖੇ ਜਾਂਦੇ ਨੇ, ਉਸ ਤੇ ਅਸੀਂ ਵੀਡੀਓ ਤਿਆਰ ਕਰਦੇ ਹਾਂ ਤੇ ਤੁਹਾਨੂੰ ਵੀ ਪਤਾ ਲੱਗੇਗਾ ਕਿ ਦੁਲੈਂਕੜ ਮਾਤਰਾ ਵਾਲੇ ਸ਼ਬਦ ਕੀ ਹੁੰਦੇ ਨੇ ਤੇ ਪੰਜਾਬੀ ਵਿੱਚ ਲਿਖੇ ਕੀ ਹੋ ਜਾਂਦੇ। ਇਸ ਨਾਲ ਇੱਕ ਤਾਂ ਪੰਜਾਬੀ ਪ੍ਰਤੀ ਬੱਚਿਆਂ ਦਾ ਰੁਝਾਨ ਵਧੂਗਾ, ਇੱਕ ਬੱਚਿਆਂ ਨੂੰ ਦੁਲੈਂਕੜ ਮਾਤਰਾ ਵਾਲੇ ਸ਼ਬਦ ਲਿਖਣ ਦੇ ਵਿੱਚ ਕੋਈ ਦਿੱਕਤ ਨਹੀਂ ਆਵੇਗੀ ਤੇ ਉਹ ਸਮਝ ਵੀ ਜਾਣਗੇ। ਤੇ ਆਓ ਅਸੀਂ ਹੁਣ ਦੇਖਦੇ ਹਾਂ ਕਿ ਦੁਲੈਂਕੜ ਮਾਤਰਾ ਵਾਲੇ ਸ਼ਬਦ ਕਿਵੇਂ ਲਿਖੇ ਜਾਂਦੇ ਨੇ। ਦੇਖੋ, ਪਹਿਲਾਂ ਜੋ ਸਾਡਾ ਪਹਿਲਾਂ ਸੀ, ਲਗਾ ਮਾਤਰਾਵਾਂ ਨਹੀਂ ਅਸੀਂ ਲਿਖਣੀਆਂ, ਅਸੀਂ ਦੁਲੈਂਕੜ ਤੇ ਦੁਲੈਂਕੜ ਮਾਤਰਾ ਵਾਲੇ ਸ਼ਬਦ ਲਿਖਾਂਗੇ। ਸੋ ਮੇਰੇ ਨਾਲ ਮੇਰੀ ਭਤੀਜੀ ਮੇਰਾ ਵੀਡੀਓ ਬਣਾਉਣ ਦੇ ਵਿੱਚ ਸਾਥ ਦੇ ਰਹੀ ਆ ਤੇ ਹੁਣ ਤੁਹਾਨੂੰ ਅਸੀਂ ਦੱਸਾਂਗੇ ਤੇ ਦੁਲੈਂਕੜ ਮਾਤਰਾਵਾਂ ਵਾਲੇ ਸ਼ਬਦ ਕਿਵੇਂ ਲਿਖੇ ਜਾਂਦੇ ਨੇ। ਇਸ ਨਾਲ ਇੱਕ ਤਾਂ ਬੱਚਿਆਂ ਵਿੱਚ ਥੋੜ੍ਹਾ ਜਿਹਾ ਪੰਜਾਬੀ ਪ੍ਰਤੀ ਰੁਝਾਨ ਵਧੂਗਾ। ਤੇ ਦੇਖੋ ਤੁਸੀਂ ਹੁਣ ਦੁਲੈਂਕੜ ਮਾਤਰਾ ਵਾਲੇ ਸ਼ਬਦ ਕਿਵੇਂ ਲਿਖੇ ਜਾਂਦੇ ਨੇ। ਤੇ ਆਪਾਂ ਇਸ ਚੀਜ਼ ਤੇ ਵੀਡੀਓ ਤਾਂ ਬਣਾਉਣ ਲੱਗੇ ਆ ਤਾਂ ਕਿ ਅਸੀਂ ਇੱਕ ਅਵੇਅਰਨੈਸ ਲੈ ਕੇ ਆਉਣੀ ਆ ਤੇ ਤਾਂ ਕਿ ਬੱਚਿਆਂ ਨੂੰ ਪੰਜਾਬੀ ਪ੍ਰਤੀ ਰੁਝਾਨ ਪਤਾ ਲੱਗੇ। ਦੇਖੋ, ਦੁਲੈਂਕੜ ਮਾਤਰਾ ਵਾਲੇ ਵਰਡ ਕਿਵੇਂ ਲਿਖੇ ਜਾਂਦੇ। ਦੇਖੋ, ਦੁਲੈਂਕੜ ਮਾਤਰਾ, ਦੁਲੈਂਕੜ ਮਾਤਰਾ ਵਾਲੇ ਸ਼ਬਦ ਪੰਜਾਬੀ ਵਾਲੇ ਕਿਵੇਂ ਲਿਖੇ ਜਾਂਦੇ ਨੇ ਤੇ ਉਹ ਸ਼ਬਦਾਂ ਬਾਰੇ ਅਸੀਂ ਤੁਹਾਨੂੰ ਲਿਖ ਕੇ ਵੀ ਦਿਖਾਵਾਂਗੇ। ਤੇ ਇਸ ਨਾਲ ਆਪਾਂ ਬੱਚਿਆਂ ਦਾ ਰੁਝਾਨ ਪੈਦਾ ਕਰਨਾ ਕਿ ਦੁਲੈਂਕੜਾ ਮਾਤਰਾ ਵਾਲੇ ਸ਼ਬਦ ਲਿਖਣੇ ਕੋਈ ਵੱਡੀ ਔਖੀ ਗੱਲ ਨਹੀਂ ਤੇ ਇਸ ਪ੍ਰਤੀ ਸਾਨੂੰ ਜੋ ਕਠਿਨਾਈ ਆਉਂਦੀ ਆ, ਉਹ ਵੀ ਆਪਾਂ ਕਠਿਨਾਈ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ। ਦੇਖੋ, ਅੱਜ ਕੱਲ੍ਹ ਪੰਜਾਬੀ ਦਾ ਜੋ ਰੁਝਾਨ ਘਟਦਾ ਜਾਂਦਾ, ਉਸ ਆਪਾਂ ਰੁਝਾਨ ਨੂੰ ਬੜ੍ਹਾਵਾ ਦੇਣਾ, ਵਧਾਉਣਾ, ਤਾਂ ਕਿ ਸਾਡੇ ਬੱਚਿਆਂ ਨੂੰ ਦੁਲੈਂਕੜ ਤੇ ਮਾਤਰਾ ਵਾਲੇ ਸ਼ਬਦਾਂ ਵਿੱਚ ਕੋਈ ਔਖ ਨਾ ਲੱਗੇ ਤੇ ਦੁਲੈਂਕੜ ਮਾਤਰਾ ਵਾਲੇ ਸ਼ਬਦਾਂ ਵਿੱਚ ਸਾਡੇ ਬੱਚਿਆਂ ਨੂੰ ਕੋਈ ਰੁਕਾਵਟ ਨਾ ਆਵੇ। ਤੇ ਹੁਣ ਦੇਖੋ ਦੁਲੈਂਕੜ, ਜਿਵੇਂ ਹੁਣ ਇਸ ਲਾਈਨ ਨੂੰ ਪਹਿਲਾਂ ਪੂਰੀ ਕਰ ਲਈਏ, ਉਸ ਤੋਂ ਬਾਅਦ ਦੱਸਾਂਗੇ ਤੇ ਇਹਦੇ ਵਿੱਚ ਦੁਲੈਂਕੜ ਕਿਹੜੇ ਨੇ ਤੇ ਮਾਤਰਾ ਕਿਹੜੀ ਆ। ਤੇ ਇਸ ਨੂੰ ਅਸੀਂ ਐਜੂਕੇਸ਼ਨ ਦੇ ਨਾਲ ਜੋੜਦੇ ਹਾਂ ਤੇ ਸਾਡੀ ਪੜ੍ਹਾਈ ਨਾਲ ਜੋੜਦੇ ਹਾਂ, ਕਿਉਂਕਿ ਦੁਲੈਂਕੜ ਮਾਤਰਾ ਵਾਲੇ ਸ਼ਬਦ ਸਾਡੀ ਜ਼ਿੰਦਗੀ ਵਿੱਚ ਬੜੇ ਅਹਿਮ ਨੇ ਤੇ ਜ਼ਰੂਰੀ ਨੇ। ਤੇ ਦੁਲੈਂਕੜ ਮਾਤਰਾ ਵਾਲੇ ਸ਼ਬਦ ਲਿਖੇ ਕਿਵੇਂ ਜਾਂਦੇ ਨੇ? ਤੇ ਹੁਣ ਇਹਨਾਂ ਬਾਰੇ ਆਪਣੀ ਭਤੀਜੀ ਤੁਹਾਨੂੰ ਬੋਲ ਕੇ ਦੱਸੂਗੀ ਕਿ ਦੁਲੈਂਕੜ ਮਾਤਰਾ ਵਾਲੇ ਸ਼ਬਦ ਕਿਹੜੇ ਹੁੰਦੇ ਨੇ। ਲੈ ਪੁੱਤਰ। ਤੇ ਹੁਣ ਇਹਨਾਂ ਵਿੱਚ ਪੁੱਤ ਦੱਸੋ, ਦੁਲੈਂਕੜ ਤੇ ਮਾਤਰਾ ਵਾਲੇ ਸ਼ਬਦ ਕਿਹੜੇ ਨੇ?
ਜਿਹੜੀ ਆ ਵਾ, ਜਿਹਤੇ ਦੋ ਹੁੰਦੇ ਨੇ।
ਉੱਚੀ ਬੋਲੋ ਪੁੱਤਰ ਥੋੜ੍ਹਾ ਜਿਹਾ।
ਜਿਹਤੇ ਦੋ ਦੁਲੈਂਕੜ ਹੁੰਦੀਆਂ, ਇਹਨਾਂ ਨੂੰ ਦੁਲੈਂਕੜ ਕਹਿੰਦੇ, ਜਿਹਤੇ ਦੋ ਡੰਡੀਆਂ ਹੁੰਦੀਆਂ ਸਟ੍ਰੇਟ, ਤੇ ਜਿਹੜੀ ਆ ਹੁੰਦੀ ਹੈ, ਇਹਨੂੰ ਔਂਕੜ ਕਹਿੰਦੇ ਨੇ।
ਦੇਖੋ ਬਈ, ਆਹ ਜਿਹੜੀਆਂ ਦੋ ਡੰਡੀਆਂ ਨੇ, ਇਹਨੂੰ ਕਹਿੰਦੇ ਆ ਅਸੀਂ ਦੁਲੈਂਕੜ, ਤੇ ਜਿਹੜੀ ਆ ਇੱਕ ਡੰਡੀ ਆ, ਇਹਨੂੰ ਕਹਿੰਦੇ ਆ ਔਂਕੜ। ਆਹ ਜਿਹੜੀ ਇੱਕ ਡੰਡੀ ਆ, ਆਹ ਜਿਹੜੀ ਆਹ ਲਿਖੀ ਹੋਈ ਆ, ਇਹਨੂੰ ਕਹਿੰਦੇ ਆ ਔਂਕੜ ਤੇ ਇਹਨੂੰ ਕਹਿੰਦੇ ਆ ਦੁਲੈਂਕੜ। ਸਾਰੇ ਬੱਚੇ ਧਿਆਨ ਦੇਣ, ਆਹ ਜਿਹੜੀਆਂ ਦੋ ਡੰਡੀਆਂ ਨੇ, ਜਿਹੜੀਆਂ ਥੱਲੇ ਐਦਾਂ ਮਾਰੀਆਂ ਜਾਂਦੀਆਂ ਨੇ, ਉਹਨੂੰ ਕਹਿੰਦੇ ਆ ਅਸੀਂ
ਦੁਲੈਂਕੜ।
ਦੁਲੈਂਕੜ ਤੇ ਇਹਨੂੰ ਕਹਿੰਦੇ ਆ ਔਂਕੜ। ਜਿਵੇਂ ਊੜੇ ਨੂੰ ਥੱਲੇ ਦੋ ਦੁਲੈਂਕੜ ਠੱਠਾ, ਊਂਠ।
ਔਂਕੜ ਤੇ ਦੁਲੈਂਕੜ ਚ ਦਿਖਣ ਚ ਸੇਮ ਨੇ, ਬਟ ਇਹਨਾਂ ਚ ਡਿਫਰੈਂਸ ਆ। ਜਦੋਂ ਆਪਾਂ ਊਂਠ ਕਹਿੰਦੇ ਆ, ਊਂਠ ਲੰਬਾ ਜਾਂਦਾ। ਜਦੋਂ ਆਪਾਂ ਬੋਲਦੇ ਆ ਊਂਠ, ਊਂਠ। ਜੇ ਆਪਾਂ ਲੈ ਦਈਏ ਊੜੇ ਨੂੰ ਔਂਕੜ ਠੱਠਾ, ਉਹ ਬਣ ਗਿਆ ਉੱਠ। ਜੇ ਆਪਾਂ ਦੁਲੈਂਕੜ ਪਾਈ ਤਾਂ ਊਠ।
ਊਂਠ।
ਜਿਵੇਂ ਕੁੜੀ ਆ, ਕੱਕੇ ਨੂੰ ਔਂਕੜ, ੜਾੜੇ ਨੂੰ ਬਿਹਾਰੀ, ਇਹ ਹੋ ਗਿਆ ਕੁੜੀ।
ਕੁੜੀ।
ਜੇ ਦੁਲੈਂਕੜ ਪਾਈ ਤਾਂ ਕੂੜੀ।
ਕੂੜੀ।
ਜਦੋਂ ਆਪਾਂ ਦੁਲੈਂਕੜ ਪਾਉਂਦੇ ਆ,
ਅਸੀਂ ਲਿਖਣਾ ਕੁੜੀ। ਅਸੀਂ ਔਂਕੜ ਦੀ ਵਰਤੋਂ ਕਰਨੀ ਹੈ, ਦੁਲੈਂਕੜ ਦੀ ਵਰਤੋਂ ਨਹੀਂ ਕਰਨੀ।
ਜਦੋਂ ਆਪਾਂ ਦੁਲੈਂਕੜ ਪਾਉਂਦੇ ਹਾਂ ਤਾਂ ਜਦੋਂ ਆਪਾਂ ਬੋਲਦੇ ਹਾਂ, ਉਦੋਂ ਲੰਬਾ ਜਾਂਦਾ, ਜਿਵੇਂ ਊਂਠ, ਚਾਕੂ, ਡਮਰੂ, ਸਕੂਲ। ਜਦੋਂ ਆਪਾਂ ਪਾਉਂਦੇ ਹਾਂ ਔਂਕੜ ਤਾਂ ਉਹ ਥੋੜ੍ਹੀ ਜਿਹੀ ਘੱਟ ਸਪੇਸ ਨੇ, ਉੱਥੇ ਘੱਟ ਦਿੰਦਾ ਵਾ, ਜਿਵੇਂ ਕੂੜੀ, ਜਿਵੇਂ ਹੋ ਗਿਆ ਫੁਹਾਰਾ, ਗੁਲਾਬ, ਗੁਜਰਾਤ, ਨੁਕਸਾਨ। ਬਹੁਤ ਵਰਡਸ ਨੇ, ਬਹੁਤ ਵਰਡਸ ਨੇ। ਇੱਕ ਇਹ ਮਾਤਰਾਵਾਂ ਔਂਕੜ ਤੇ ਦੁਲੈਂਕੜ ਚ ਦਿਖਣ ਚ ਇਹ ਸੇਮ ਲੱਗਦੀਆਂ ਨੇ, ਬਟ ਜਿਹੜੀ ਔਂਕੜ ਆ, ਜਦੋਂ ਆਪਾਂ ਬੋਲਦੇ ਹਾਂ, ਉਹ ਥੋੜ੍ਹਾ ਜਿਹਾ ਹਜੇ ਘੱਟ ਲੈਂਦਾ ਕੁੜੀ, ਜੇ ਦੁਲੈਂਕੜ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਲੈ ਲੈਂਦਾ ਵਾ, ਸੈਕਿੰਡ ਦਾ ਹੀ ਟਾਈਮ।
ਦੇਖੋ ਸਾਰੇ, ਜਿੰਨੇ ਵੀ ਸਾਡੀ ਵੀਡੀਓ ਦੇਖਦੇ ਨੇ, ਮੇਰੀ ਭਤੀਜੀ ਇਸ ਬਾਰੇ ਆਪਾਂ ਨੂੰ ਦੱਸ ਰਹੀ ਆ ਤੇ ਆਪਾਂ ਵੀਡੀਓ ਤਾਂ ਬਣਾਉਂਦੇ ਆ ਤਾਂ ਕਿ ਬੱਚਿਆਂ ਦਾ ਪੰਜਾਬੀ ਵਿੱਚ ਰੁਝਾਨ ਵੱਧ ਸਕੇ ਤੇ ਦੁਲੈਂਕੜ ਤੇ ਔਂਕੜ ਪ੍ਰਤੀ ਉਹਨਾਂ ਦੀਆਂ ਰੁਕਾਵਟਾਂ ਹੱਲ ਹੋ ਸਕਣ। ਹਾਂਜੀ।
ਨੈਕਸਟ, ਔਂਕੜ ਦੇ ਜਿਹੜੇ ਸ਼ਬਦ ਹੁੰਦੇ ਨੇ, ਕੁੜੀ, ਗੁਲਾਬ,
ਪਹਿਲਾਂ ਸਾਨੂੰ ਔਂਕੜ ਦੇ ਸ਼ਬਦ ਦੱਸੋ, ਫਿਰ ਅਸੀਂ ਦੁਲੈਂਕੜ ਦੇ ਸ਼ਬਦ ਦੱਸਾਂਗੇ। ਔਂਕੜ ਦੀ ਨਿਸ਼ਾਨੀ ਮਾਰ ਦਿਓ ਉੱਪਰ ਵੀ ਔਂਕੜ, ਇਹ ਔਂਕੜ ਵਾਲੇ ਸ਼ਬਦ ਨੇ। ਹੈਡਲਾਈਨ ਕਰ ਦਿਓ ਔਂਕੜ। ਲਓ ਵੀ ਸਾਰੇ ਨੋਟ ਕਰ ਲਓ, ਹੈਡਲਾਈਨ ਕਰਨ ਲੱਗੇ ਅਸੀਂ ਔਂਕੜ। ਔਂਕੜ ਨੂੰ ਅਸੀਂ ਹੈਡਲਾਈਨ ਕਰ ਲਿਆ। ਆਹ ਹੈਗਾ ਔਂਕੜ। ਔਂਕੜ ਦਾ ਥੱਲੇ ਨਿਸ਼ਾਨ ਬਣਾ ਦਿਓ ਜੀ, ਲੰਬਾ ਨਿਸ਼ਾਨ ਮਾਰ ਦਿਓ ਜੀ। ਆਹ ਦੇਖੋ ਸਾਰੇ ਬੱਚੇ ਜਿੰਨੇ ਵੀ ਘਰਾਂ ਦੇ ਵਿੱਚ ਮਾਪੇ ਨੇ ਨੋਟ ਕਰਨ, ਆਹ ਔਂਕੜ, ਔਂਕੜ ਮੀਨਜ਼ ਤੇ ਔਂਕੜ ਆ। ਮੇਰੇ ਮਾਈਕ ਲੱਗਿਆ ਹੋਇਆ ਤੇ ਤੁਸੀਂ ਆਪਣੇ ਮਾਈਕ ਵਿੱਚ ਬੋਲੋ।
ਇਹ ਔਂਕੜ ਦੇ ਵੀ ਬਹੁਤ ਸ਼ਬਦ ਹੁੰਦੇ ਨੇ। ਗੁਜਰਾਤ।
ਹਾਂਜੀ, ਹੁਣ ਦੇਖੋ ਗੁਜਰਾਤ।
ਗੁੱਜ। ਇਹ 'ਚ ਆਪਾਂ
ਇਹਦੇ ਵਿੱਚ ਔਂਕੜ ਦੀ ਵਰਤੋਂ ਕਿਵੇਂ ਕਰੀ ਜਾਂਦੀ ਆ, ਸੁਣੋ।
ਗੁੱਜ, ਗੁ, ਗੁ, ਗੁਜਰਾਤ। ਇਹ 'ਚ ਆਪਾਂ ਨੇ ਘੱਟ ਸਪੇਸ ਦਿੱਤੀ ਆ। ਜੇ ਪਾ ਦਈਏ ਦੁਲੈਂਕੜ ਤਾਂ ਗੂਜਰਾਤ। ਬਹੁਤ ਅੰਤਰ ਹੁੰਦਾ, ਮੀਨਸ ਕਿ ਬਹੁਤ ਡਿਫਰੈਂਸ ਹੁੰਦਾ ਇਹਦੇ ਵਿੱਚ। ਇਹ ਜਦੋਂ ਆਪਾਂ ਦੁਲੈਂਕੜ ਪਾਤਾ ਬਣ ਗਿਆ ਗੂਜ। ਜੇ ਆਪਾਂ ਨੇ ਇਹਨੂੰ ਪਾਤੀ ਔਂਕੜ ਤਾਂ ਇਹ ਬਣ ਗਿਆ ਗੁੱਜ ਰਾਤ।
ਦੇਖੋ ਵੀ ਜਿੰਨੇ ਵੀ ਬੱਚੇ ਨੇ ਜਿਹੜੇ ਔਂਕੜ ਦੁਲੈਂਕੜ ਦੀ ਮਾਤਰਾ ਪੜ੍ਹਦੇ ਨੇ, ਉਹ ਧਿਆਨ ਦੇਣ ਵੀਡੀਓ 'ਚ।
ਤੇ ਦੁਲੈਂਕੜ ਤੇ ਔਂਕੜ 'ਚ ਇਹ ਡਿਫਰੈਂਸ ਹੁੰਦਾ ਵਾ। ਤੇ ਨਾਲੇ ਜਿਹੜੇ ਹੁੰਦੇ ਨੇ ਹੋੜਾ ਤੇ ਕਨੌੜਾ, ਉਹਦੇ ਵਿੱਚ ਵੀ ਅੱਧਿਆਂ ਨੂੰ ਪ੍ਰੋਬਲਮ।
ਪਹਿਲਾਂ ਅਸੀਂ ਅੱਜ ਔਂਕੜ ਤੇ ਦੁਲੈਂਕੜ ਤੇ ਚੱਲਣਾ, ਸਿਰਫ ਔਂਕੜ ਤੇ ਦੁਲੈਂਕੜ ਦੇ। ਅਸੀਂ ਇਸ ਪ੍ਰਤੀ ਵਿਚਾਰ ਸੁਣਾਂਗੇ ਕਿ ਔਂਕੜ ਤੇ ਦੁਲੈਂਕੜ ਵਿੱਚ ਕੀ ਫਰਕ ਆ ਤੇ ਔਂਕੜ ਤੇ ਦੁਲੈਂਕੜ ਕਿੱਥੇ ਕਿੱਥੇ ਪ੍ਰਯੋਗ ਹੁੰਦਾ ਤੇ ਇਹ ਆਵਾਜ਼ਾਂ ਕਿਸ ਸ਼ਬਦ ਦੀਆਂ ਕੱਢਦਾ।
ਜਿਵੇਂ ਉ, ਊ ਹੁੰਦਾ ਵਾ। ਇੱਥੇ ਜੇ ਔਂਕੜ ਪਾਤਾ ਬਣ ਗਿਆ ਉ, ਜੇ ਪਾਤੀ ਦੁਲੈਂਕੜ ਤਾਂ ਬਣ ਗਿਆ ਊ। ਜਿਵੇਂ ਊਠ ਪੜ੍ਹਿਆ ਤੇ ਉੱਠ, ਇੱਥੇ ਬਣ ਗਿਆ ਹੋ, ਹੂ, ਇਹ ਬਣ ਗਿਆ ਹੂ। ਐਜ ਡਿਫਰੈਂਸ ਹੁੰਦਾ ਵਾ। ਜਿਵੇਂ ਹੂ, ਠੂ, ਮੀਨਸ ਕਿ ਜਿਹ 'ਚ ਆਪਾਂ ਇਹ 'ਚ ਜ਼ਿਆਦਾ ਟਾਈਮ ਲੈਂਦੇ ਹਾਂ ਤੇ ਇਹਦੇ 'ਚ ਆਪਾਂ ਘੱਟ ਟਾਈਮ ਲੈਂਦੇ ਹਾਂ। ਇਹ 'ਚ ਇਹ ਡਿਫਰੈਂਸ ਹੁੰਦਾ।
ਜਿਵੇਂ ਅਸੀਂ ਕਹਿੰਦੇ ਆ ਔਂਕੜ ਲਾਉਂਦੇ ਆ ਊੜੇ ਨੂੰ ਤਾਂ ਬਣ ਗਿਆ ਊ, ਤੇ ਆਪਾਂ ਜੇ ਦੁਲੈਂਕੜ ਲਾਉਂਦੇ ਆ ਤਾਂ ਉਹ ਬਣ ਗਿਆ ਊ। ਇਹ ਦੇਖੋ ਆਵਾਜ਼ ਬੋਲਣ ਦੀ ਪੰਜਾਬੀ ਵਿੱਚ ਕਿਵੇਂ ਆ। ਦੁਲੈਂਕੜ ਲਾਉਂਦੇ ਆ ਤਾਂ ਊ, ਜੇ ਦੁਲੈਂਕੜ ਲਾਉਂਦੇ ਆ ਤਾਂ ਊ, ਔਂਕੜ ਲਾਉਂਦੇ ਆ ਤਾਂ ਊ। ਤੇ ਅੱਗੇ ਹੁਣ ਸਾਨੂੰ ਜੇ ਇੱਕ ਜਿਹੜੇ ਔਂਕੜ ਵਾਲੇ ਸ਼ਬਦ ਨੇ ਪਹਿਲਾਂ 10 ਕੁ 12, ਉਹ ਆਪਾਂ ਵਰਡ ਲਿਖ ਕੇ ਦਿਖਾਵਾਂਗੇ ਕਿ ਔਂਕੜ ਕਿਹਨਾਂ ਵਰਡਾਂ ਦੇ ਵਿੱਚ ਪ੍ਰਯੋਗ ਹੁੰਦਾ। ਹਾਂਜੀ ਪੁੱਤਰ, ਲਿਖੋ ਵਰਡ।
ਇਹ ਸਾਡੇ ਹੁਣ ਔਂਕੜ ਵਾਲੇ ਸ਼ਬਦ ਲਿਖੇ ਜਾ ਰਹੇ ਨੇ। ਜਿਵੇਂ ਆਪਾਂ ਲਿਖਦੇ ਹਾਂ ਕੁੜੀ, ਕੁੜੀ ਦੇ ਵਿੱਚ ਔਂਕੜ ਲੱਗਿਆ। ਉਸ ਤੋਂ ਬਾਅਦ ਆਪਾਂ ਤੁਹਾਨੂੰ 10-12 ਵਰਡ ਔਂਕੜ ਵਾਲੇ ਲਿਖ ਕੇ ਦਿਖਾਵਾਂਗੇ ਤੇ ਫਿਰ ਦੁਲੈਂਕੜ ਵਾਲੇ ਲਿਖ ਕੇ ਦਿਖਾਵਾਂਗੇ, ਤੇ ਔਂਕੜ ਵਾਲੇ ਸ਼ਬਦ ਕੀ ਆਵਾਜ਼ ਕੱਢਦੇ ਤੇ ਦੁਲੈਂਕੜ ਵਾਲੇ ਕੀ ਆਵਾਜ਼ ਕੱਢਦੇ ਨੇ। ਅੱਜ ਸਾਡਾ ਜੋ ਵਿਸ਼ਾ ਦੁਲੈਂਕੜ ਮਾਤਰਾ ਵਾਲੇ ਸ਼ਬਦ ਨੇ, ਇਹਨਾਂ ਦਾ ਕਿੱਥੇ ਪ੍ਰਯੋਗ ਹੁੰਦਾ ਤੇ ਕਿਸ ਤਰ੍ਹਾਂ ਇਹ ਲਿਖੇ ਜਾਂਦੇ ਨੇ ਤੇ ਕਿਸ ਤਰ੍ਹਾਂ ਬੋਲੇ ਜਾਂਦੇ ਨੇ। ਜਿਵੇਂ ਅਸੀਂ ਲਿਖਿਆ ਕੁੜੀ, ਇਹਦੇ ਵਿੱਚ ਦੁਲੈਂਕੜ ਲੱਗਿਆ, ਔਂਕੜ ਲੱਗਿਆ, ਸੌਰੀ, ਔਂਕੜ ਦੀ ਆਵਾਜ਼ ਆਈ ਕੁੜੀ, ਕਿਉਂਕਿ ਇੱਕ ਔਂਕੜ ਲੱਗਿਆ ਤਾਂ ਕੁੜੀ। ਜਿਵੇਂ ਲਿਖਿਆ ਗੁੜ, ਗੁੜ ਵੀ ਆ ਸਕਦਾ, ਗੁੜ ਦੇ ਔਂਕੜ ਲੱਗਿਆ। ਗੁਲਾਬ, ਗੁਲਾਬ ਨੂੰ ਵੀ ਔਂਕੜ ਲੱਗਿਆ। ਨੁਕਸਾਨ, ਜਿਵੇਂ ਅਸੀਂ ਲਿਖ ਸਕਦੇ ਹਾਂ ਗੁਲਾਬੀ, ਗੁਲਾਬੀ ਦੇ ਵਿੱਚ ਵੀ ਔਂਕੜ ਲੱਗਿਆ। ਜਿਵੇਂ ਇੱਕ ਅਸੀਂ ਲਿਖ ਸਕਦੇ ਹਾਂ ਜੁਰਾਬ, ਜਰਾਬ, ਜਾਂ ਜ਼ੁਕਾਮ ਵੀ ਲਿਖ ਸਕਦੇ ਹਾਂ। ਦੇਖੋ, ਇਹ ਉਹ ਸ਼ਬਦ ਨੇ ਔਂਕੜ ਵਾਲੇ ਜਿਹੜੇ ਸਾਡੇ ਪੜ੍ਹਾਈ ਦੇ ਵਿੱਚ ਕੰਮ ਆਉਂਦੇ ਨੇ ਤੇ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਕੰਮ ਆਉਂਦੇ ਨੇ। ਤੇ ਸਾਡਾ ਜੋ ਅੱਜ ਦਾ ਵਿਸ਼ਾ ਦੁਲੈਂਕੜ ਮਾਤਰਾ ਵਾਲੇ ਸ਼ਬਦ ਕੀ ਨੇ, ਦੁਲੈਂਕੜ ਕਿੱਥੇ ਲੱਗਦਾ, ਤੇ ਨਾਲ ਅਸੀਂ ਇੱਕ ਟੌਪਿਕ ਹੋਰ ਜੋੜਿਆ ਔਂਕੜ ਵਾਲਾ, ਕਿਉਂਕਿ ਇਹ ਰਲਦੇ ਮਿਲਦੇ ਵਿਸ਼ੇ ਨੇ, ਆਪਾਂ ਇੱਕ ਵੀਡੀਓ ਵਿੱਚ ਹੀ ਇਹਨਾਂ ਨੂੰ ਕਵਰ ਕਰ ਲੈਣਾ। ਤੇ ਦੇਖੋ, ਜਿਵੇਂ ਆ ਗਿਆ ਸੁਸਤ। ਦੇਖੋ, ਪਹਿਲਾਂ ਅਸੀਂ ਲਿਖਿਆ ਕੁੜੀ, ਕੁੜੀ ਦੇ ਵਿੱਚ ਔਂਕੜ ਲੱਗਿਆ। ਫਿਰ ਅਸੀਂ ਲਿਖਿਆ ਗੁੜ, ਗੁੜ ਦੇ ਵਿੱਚ ਔਂਕੜ ਲਿਖਿਆ। ਫਿਰ ਲੱਗਿਆ ਗੁਲਾਬ। ਜੋ ਆਹ ਔਂਕੜ ਦੀ ਤੁਸੀਂ ਦੇਖੋ, ਆਹ ਔਂਕੜ ਦਾ ਨਿਸ਼ਾਨ ਆ, ਇਹਨੂੰ ਕਹਿੰਦੇ ਨੇ ਔਂਕੜ। ਤੇ ਫਿਰ ਅਸੀਂ ਲਿਖਿਆ ਨੁਕਸਾਨ, ਇਹਦੇ ਵਿੱਚ ਔਂਕੜ ਲੱਗਿਆ। ਫਿਰ ਲਿਖਿਆ ਅਨੁਭਵ, ਇਹਦੇ ਵਿੱਚ ਔਂਕੜ ਆਇਆ। ਫਿਰ ਲਿਖਿਆ ਸੁਸਤ, ਇਹਦੇ ਵਿੱਚ ਔਂਕੜ ਆਇਆ। ਫਿਰ ਲਿਖਿਆ ਹੁਨਰ, ਇਹਦੇ ਵਿੱਚ ਔਂਕੜ ਲੱਗਿਆ। ਤੇ ਹੁਣ ਅੱਗੇ ਆ ਗਿਆ ਸੁੰਦਰ। ਦੇਖੋ ਸੁੰਦਰ, ਸੁੰਦਰ ਹੁੰਦਾ ਖੂਬਸੂਰਤ, ਤੇ ਇਹਦੇ ਵਿੱਚ ਆ ਗਿਆ ਔਂਕੜ। ਔਂਕੜ ਦੀ ਵਰਤੋਂ ਇਹਦੇ ਵਿੱਚ ਆਈ ਆ। ਤੇ ਹੁਣ ਅਸੀਂ ਦੁਲੈਂਕੜ ਵਾਲੇ ਸ਼ਬਦ ਲਿਖ ਕੇ ਦਿਖਾਵਾਂਗੇ ਤੁਹਾਨੂੰ, ਦੁਲੈਂਕੜ ਕਿੰਨਾਂ ਚੀਜ਼ਾਂ ਵਿੱਚ ਲੱਗਦਾ। ਪਹਿਲਾਂ ਤਾਂ ਦੁਲੈਂਕੜ ਦਾ ਨਿਸ਼ਾਨ ਤੁਸੀਂ ਦੇਖ ਲਓ, ਇੱਥੇ ਪੁੱਤ ਮਾਰਕ ਕਰ ਦਿਓ।
ਇਹ ਆ ਗਿਆ ਸਾਡਾ ਦੁਲੈਂਕੜ ਦਾ ਨਿਸ਼ਾਨ, ਇਹਨੂੰ ਕਹਿੰਦੇ ਨੇ ਦੁਲੈਂਕੜ। ਇਹਨੂੰ ਅਸੀਂ ਕਵਰ ਕਰ ਦਿੰਦੇ ਆ ਜੀ ਰਾਉਂਡ ਮਾਰ ਕੇ। ਇਹ ਆ ਗਿਆ ਤੁਹਾਡਾ ਦੁਲੈਂਕੜ। ਇੱਥੇ ਅਸੀਂ ਲਿਖ ਦਿੰਦੇ ਆ ਦੁਲੈਂਕੜ। ਇਹ ਸਾਡਾ ਜੀ ਦੁਲੈਂਕੜ ਦਾ ਨਿਸ਼ਾਨ ਆ। ਹੁਣ ਅਸੀਂ ਤੁਹਾਨੂੰ ਦੁਲੈਂਕੜ ਵਾਲੇ ਸ਼ਬਦ ਲਿਖ ਕੇ ਦਿਖਾਵਾਂਗੇ। ਔਂਕੜ ਵਾਲੇ ਤੁਸੀਂ ਦੇਖੋ, ਇਹਦੇ ਵਿੱਚ ਲਿਖਿਆ ਕੁੜੀ, ਇਹਦੇ ਵਿੱਚ ਔਂਕੜ ਲਿਖਿਆ ਗੁੜ, ਇਹਦੇ ਵਿੱਚ ਔਂਕੜ ਲੱਗਿਆ ਗੁਲਾਬ, ਇਹਦੇ ਵਿੱਚ ਔਂਕੜ ਦੀ ਵਰਤੋਂ ਹੋਈ ਨੁਕਸਾਨ, ਇਹਦੇ ਵਿੱਚ ਔਂਕੜ ਦੀ ਵਰਤੋਂ ਹੋਈ ਅਨੁਭਵ, ਇਹਦੇ ਵਿੱਚ ਔਂਕੜ ਦੀ ਵਰਤੋਂ ਹੋਈ ਸੁਸਤ, ਇਹਦੇ ਵਿੱਚ ਔਂਕੜ ਦੀ ਵਰਤੋਂ ਹੋਈ ਹੁਨਰ, ਇਹਦੇ ਵਿੱਚ ਔਂਕੜ ਦੀ ਵਰਤੋਂ ਹੋਈ ਤੇ ਸੁੰਦਰ, ਇਸ ਵਿੱਚ ਔਂਕੜ ਦੀ ਵਰਤੋਂ ਹੋਈ। ਹੁਣ ਇਸ ਵਿੱਚ ਜੋ ਔਂਕੜ ਦੀ ਵਰਤੋਂ ਹੋਈ ਆ, ਕੁੜੀ, ਮੀਨਜ਼ ਅਸੀਂ ਕੱਕੇ ਦੇ ਵਿੱਚ ਔਂਕੜ ਦੀ ਆਵਾਜ਼ ਦੇਖੀ। ਤੇ ਉਸ ਤੋਂ ਬਾਅਦ ਆ ਗਿਆ ਗੁੜ, ਗੁੜ, ਤੇ ਅਸੀਂ ਗੱਗੇ ਦੇ ਵਿੱਚ ਔਂਕੜ ਦੀ ਆਵਾਜ਼ ਦੇਖੀ। ਹੁਣ ਦੇਖੋ, ਪੰਜਾਬੀ ਬੋਲਣੀ ਤੇ ਪੜ੍ਹਨੀ ਬਹੁਤ ਜ਼ਰੂਰੀ ਆ। ਉਸੇ ਤਰ੍ਹਾਂ ਹੁਣ ਤੁਹਾਨੂੰ ਅਸੀਂ ਸ਼ਬਦ ਸੁਣਾਏ ਨੇ ਪੜ੍ਹ ਕੇ, ਕੁੜੀ, ਗੁੜ, ਗੁਲਾਬ, ਨੁਕਸਾਨ, ਅਨੁਭਵ, ਸੁਸਤ, ਹੁਨਰ ਤੇ ਸੁੰਦਰ। ਹੁਣ ਅਸੀਂ ਔਂਕੜ ਦੇ ਜੋ ਦੁਲੈਂਕੜ ਦੇ ਸ਼ਬਦ ਨੇ, ਉਹ ਸੁਣਾਵਾਂਗੇ। ਪਹਿਲਾਂ ਲਿਖ ਲਈਏ। ਲਿਖਣ ਤੋਂ ਬਾਅਦ ਆਪਾਂ ਦੇਖੋ, ਜਿਵੇਂ ਇਸ ਵੀਡੀਓ ਵਿੱਚ ਲਿਖਿਆ ਊਠ, ਊਠ ਨੂੰ ਦੋ ਦੁਲੈਂਕੜ ਲੱਗ ਗਏ ਜੀ, ਊਠ। ਇੱਥੇ ਲਾ ਲਓ ਊੜਾ, ਊਠ। ਹੁਣ ਅਸੀਂ ਇੱਥੇ ਆ ਗਿਆ ਜੀ ਚਾਕੂ, ਚਾਕੂ ਨੂੰ ਦੋ ਦੁਲੈਂਕੜ ਲੱਗ ਗਏ, ਕੂ। ਦੇਖੋ, ਚਾਕੂ, ਦੋ ਦੁਲੈਂਕੜ ਲੱਗ ਗਏ ਜੀ। ਉਸ ਤੋਂ ਬਾਅਦ ਆ ਗਿਆ ਜੀ ਡਮਰੂ, ਰਾ ਨੂੰ ਦੋ ਸ਼ਬਦ ਲੱਗ ਗਏ, ਦੋ ਦੁਲੈਂਕੜ ਲੱਗ ਗਏ ਜੀ, ਡਮਰੂ। ਇੱਥੇ ਦੋ ਦੁਲੈਂਕੜ ਦਾ ਪ੍ਰਯੋਗ ਹੋ ਗਿਆ ਜੀ। ਅੱਗੇ ਆ ਗਿਆ ਜੀ ਸਕੂਲ।
ਸੂਰਜ।
ਸਕੂਲ ਨੂੰ ਦੇਖੋ, ਕੂ, ਦੋ ਵਰਡ ਲੱਗ ਗਏ ਜੀ ਦੁਲੈਂਕੜ। ਅੱਗੇ ਆ ਗਿਆ ਜਾਦੂਗਰ, ਦਾ ਨੂੰ ਦੋ ਦੁਲੈਂਕੜ ਲੱਗ ਗਏ ਜੀ। ਅੱਗੇ ਆ ਗਿਆ ਜੀ ਸਕੂਟਰ, ਕੂ, ਇਹਨੂੰ ਵੀ ਦੁਲੈਂਕੜ ਲੱਗ ਗਏ ਜੀ ਦੋ। ਇਹ ਜੋ ਸਾਰੇ ਸਾਡੇ ਵਰਡ ਹੈਡਲਾਈਨ ਕਰੇ ਗਏ ਨੇ ਜੀ, ਇਹ ਨੇ ਦੁਲੈਂਕੜ ਵਾਲੇ। ਆਹ ਦੁਲੈਂਕੜ ਦਾ ਨਿਸ਼ਾਨ ਆ ਜੀ, ਇਹਨੂੰ ਕਹਿੰਦੇ ਨੇ ਦੁਲੈਂਕੜ। ਤੇ ਹੁਣ ਜਿਵੇਂ ਅਸੀਂ ਲਿਖਿਆ ਕਬੂਤਰ, ਆਹ ਅਸੀਂ ਲਿਖਿਆ ਜੀ ਕਬੂਤਰ, ਇਹਨੂੰ ਬੱਬੇ ਦੇ ਥੱਲੇ ਦੋ ਦੁਲੈਂਕੜ, ਕਬੂਤਰ। ਉਸ ਤੋਂ ਅੱਗੇ ਆ ਗਿਆ ਜੀ ਸੂਰਜ, ਸੱਸੇ ਨੂੰ ਦੋ ਦੁਲੈਂਕੜ ਆ ਗਏ ਜੀ। ਉਸ ਤੋਂ ਬਾਅਦ ਆ ਗਿਆ ਸਰਦਾਲੂ, ਲੱਲੇ ਨੂੰ ਦੋ ਦੁਲੈਂਕੜ ਆ ਗਏ ਜੀ। ਉਸ ਤੋਂ ਬਾਅਦ ਆ ਗਿਆ ਪਾਰਖੂ, ਖੱਖੇ ਨੂੰ ਦੋ ਦੁਲੈਂਕੜ ਆ ਗਏ ਜੀ। ਸੋ ਆਹ ਦੇਖੋ ਜੀ, ਅੱਗੇ ਆ ਗਿਆ ਸਾਹੂਕਾਰ, ਇਹਨੂੰ ਦੋ ਦੁਲੈਂਕੜ ਆ ਗਏ ਜੀ। ਤੇ ਆਹ ਦੇਖੋ ਜੀ, ਹੁਣ ਤੁਸੀਂ ਇਸ ਵੀਡੀਓ ਵਿੱਚ ਇਹ ਦੇਖੋ ਕਿ ਦੁਲੈਂਕੜ ਦੀ ਜੋ ਵਰਤੋਂ ਆ ਕਿੱਥੇ ਕਿੱਥੇ ਹੁੰਦੀ ਆ। ਦੇਖੋ, ਜਿਵੇਂ ਹੁਣ ਲਿਖਿਆ ਅਸੀਂ ਕਬੂਤਰ, ਕਬੂਤਰ ਲਿਖਿਆ, ਅਸੀਂ ਲਿਖਿਆ ਕ, ਬੱਬੇ ਨੂੰ ਦੁਲੈਂਕੜ, ਤੱਤਾ ਰਾਰਾ, ਕਬੂਤਰ। ਹੁਣ ਬੱਬੇ ਨੂੰ ਦੋ ਦੁਲੈਂਕੜ ਲੱਗ ਗਏ ਜੀ, ਇੱਥੇ ਆ ਗਿਆ ਕਬੂਤਰ। ਉਸ ਤੋਂ ਬਾਅਦ ਅਸੀਂ ਲਿਖਦੇ ਹਾਂ ਜੀ ਸੂਰਜ। ਹੁਣ ਦੋ ਦੁਲੈਂਕੜ ਕਿੱਥੇ ਲੱਗੇ ਜੀ? ਆ ਦੇਖੋ, ਆਹ ਦੋ ਦੁਲੈਂਕੜ ਲੱਗ ਗਏ ਜੀ। ਉਸ ਤੋਂ ਬਾਅਦ ਆ ਗਿਆ ਕਿ ਜੀ ਪਾਰਖੂ। ਦੇਖੋ, ਇੱਥੇ ਪਾਰਖੂ, ਇਹਨੂੰ ਦੋ ਦੁਲੈਂਕੜ ਲੱਗ ਗਏ ਜੀ। ਸੋ ਇਹ ਸੀ ਸਾਡੇ ਮਾਤਰਾ ਤੇ ਦੁਲੈਂਕੜ ਵਾਲੇ ਸ਼ਬਦ। ਹੁਣ ਇਹਨੂੰ ਕਹਿੰਦੇ ਆ ਅਸੀਂ ਔਂਕੜ, ਸੌਰੀ, ਔਂਕੜ, ਤੇ ਇਹਨੂੰ ਕਹਿੰਦੇ ਆ ਜੀ ਅਸੀਂ ਦੁਲੈਂਕੜ। ਇਹ ਕਹਿੰਦੇ ਨੇ ਜੀ ਦੁਲੈਂਕੜ ਵਾਲੇ ਸ਼ਬਦ, ਇਹਨੂੰ ਔਂਕੜ ਕਿਹਾ ਜਾਂਦਾ ਜੀ, ਇਹਨਾਂ ਨੂੰ ਕਿਹਾ ਜਾਂਦਾ ਦੁਲੈਂਕੜ। ਸੋ ਅਗਰ ਤੁਹਾਨੂੰ ਸਭ ਨੂੰ ਸਾਡੀ ਵੀਡੀਓ ਲੱਗਦੀ ਆ ਵਧੀਆ, ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਤੁਹਾਡੇ ਵਿਚਾਰਾਂ ਨਾਲ ਅਸੀਂ ਹੋਰ ਵੀ ਨਵੀਂ ਵੀਡੀਓ ਵਾਲੀ ਸਾਂਝ ਪਾ ਸਕੀਏ। ਸੋ ਬੱਚਿਆਂ ਨੂੰ ਇਹ ਵੀਡੀਓ ਜ਼ਰੂਰ ਦਿਖਾਓ ਤਾਂ ਕਿ ਬੱਚੇ ਵੀ ਤੁਹਾਡੇ ਇਸ ਵੀਡੀਓ ਨਾਲ ਜੁੜ ਕੇ ਆਪਣੀ ਪੜ੍ਹਾਈ ਦੇ ਵਿੱਚ ਵਧੀਆ ਤਰੀਕੇ ਨਾਲ ਜਾਣਕਾਰੀ ਹਾਸਲ ਕਰ ਸਕਣ। ਸੋ ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਸਤਿ ਸ੍ਰੀ ਅਕਾਲ।